ਅਸੀਂ ਇੱਕ ਵਿਸ਼ੇਸ਼ ਮੌਕੇ ਦੇ ਉੱਤੇ ਆਪਣੇ ਹਰਮਨ ਪਿਆਰੇ ਐਮਐਲਏ ਸਾਹਿਬ ਨੂੰ ਬੁਲਾਇਆ ਹੈ। ਇਹ ਵਿਸ਼ੇਸ਼ ਮੌਕਾ ਹੈ ਕਿ ਅਸੀਂ ਡੀਟੀਸੀ ਵੱਲੋਂ ਜ਼ਿਲ੍ਹੇ ਦੀਆਂ ਖੇਡਾਂ ਦਾ ਸ਼ੁਭ ਆਰੰਭ ਕਰਨ ਜਾ ਰਹੇ ਹਾਂ। ਜਿਸ ਤਰ੍ਹਾਂ ਕਿ ਐਮਐਲਏ ਸਾਹਿਬ, ਅਸੀਂ ਜਦੋਂ ਵੀ ਤੁਹਾਨੂੰ ਮਿਲੇ ਹਾਂ, ਤੁਸੀਂ ਹਮੇਸ਼ਾ ਹੀ ਜ਼ਿਕਰ ਕੀਤਾ ਹੈ ਕਿ ਤੁਹਾਡੀ ਸਰਕਾਰ ਦਾ ਇਹ ਇੱਕ ਸੁਪਨਾ ਹੈ ਕਿ ਸਿੱਖਿਆ ਨੂੰ ਬੁਲੰਦੀਆਂ ਤੇ ਪਹੁੰਚਾਉਣਾ ਹੈ। ਸਿੱਖਿਆ ਵਾਸਤੇ ਜਿੰਨਾ ਵੀ ਕੰਮ ਕੀਤਾ ਜਾਵੇ ਓਨਾ ਹੀ ਥੋੜ੍ਹਾ ਹੈ। ਤੇ ਮੈਂ ਆਪ ਤੋਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਆਪ ਜੀ ਦੇ ਇਸ ਜ਼ਿਲ੍ਹੇ ਦੇ ਵਿੱਚ ਸਿੱਖਿਆ ਦੇ ਵਿੱਚ ਬਿਹਤਰ ਤੋਂ ਬਿਹਤਰੀਨ ਕੰਮ ਕੀਤੇ ਜਾਣਗੇ ਆਪ ਜੀ ਦੀ ਅਗਵਾਈ ਦੇ ਵਿੱਚ। ਆਪ ਜੀ ਦੀਆਂ ਲੀਹਾਂ ਉੱਤੇ ਚੱਲਦਿਆਂ ਹੋਇਆਂ ਜਿਸ ਤਰ੍ਹਾਂ ਵੀ ਆਦੇਸ਼ ਜਾਰੀ ਹੋਣਗੇ, ਸਿੱਖਿਆ ਦੀ ਬਿਹਤਰੀ ਦੇ ਲਈ ਕੰਮ ਕੀਤੇ ਜਾਣਗੇ। ਉਸੇ ਲੜੀ ਦੇ ਵਿੱਚ ਸਿੱਖਿਆ ਦੇ ਨਾਲ ਨਾਲ ਚੱਲਣ ਵਾਲੀਆਂ ਖੇਡ ਐਮਐਲਏ ਸਾਹਿਬ ਸ਼੍ਰੀ ਰਮਨ ਅਰੋੜਾ ਜੀ, ਉਹਨਾਂ ਦੇ ਨਾਲ ਬੈਠੇ ਸ਼੍ਰੀ ਰਾਜੀਵ ਜੋਸ਼ੀ ਜੀ, ਹਰਮੇਸ਼ ਭੁੱਲੜਾ ਜੀ, ਪ੍ਰਿੰਸੀਪਲ ਆਫ this school, headmaster ਸਾਹਿਬ ਬੱਬਰ ਜੀ, ਬਹੁਤ ਸਾਰੇ ਸਤਿਕਾਰਤ ਮੈਂਬਰ ਸਾਹਿਬਾਨ, ਡੀਟੀਸੀ ਦੇ ਹੋਰ ਅਹੁਦੇਦਾਰ ਤੇ ਬਹੁਤ ਪਿਆਰੇ ਖਿਡਾਰੀਓ, ਅੱਜ ਅਸੀਂ ਇੱਕ ਵਿਸ਼ੇਸ਼ ਮੌਕੇ ਦੇ ਉੱਤੇ ਆਪਣੇ ਹਰਮਨ ਪਿਆਰੇ ਐਮਐਲਏ ਸਾਹਿਬ ਨੂੰ ਬੁਲਾਇਆ ਹੈ। ਇਹ ਵਿਸ਼ੇਸ਼ ਮੌਕਾ ਹੈ ਕਿ ਅਸੀਂ ਡੀਟੀਸੀ ਵੱਲੋਂ ਜ਼ਿਲ੍ਹੇ ਦੀਆਂ ਖੇਡਾਂ ਦਾ ਸ਼ੁਭ ਆਰੰਭ ਕਰਨ ਜਾ ਰਹੇ ਹਾਂ। ਜਿਸ ਤਰ੍ਹਾਂ ਕਿ ਐਮਐਲਏ ਸਾਹਿਬ, ਅਸੀਂ ਜਦੋਂ ਵੀ ਤੁਹਾਨੂੰ ਮਿਲੇ ਹਾਂ, ਤੁਸੀਂ ਹਮੇਸ਼ਾ ਹੀ ਜ਼ਿਕਰ ਕੀਤਾ ਹੈ ਕਿ ਤੁਹਾਡੀ ਸਰਕਾਰ ਦਾ ਇਹ ਇੱਕ ਸੁਪਨਾ ਹੈ ਕਿ ਸਿੱਖਿਆ ਨੂੰ ਬੁਲੰਦੀਆਂ ਤੇ ਪਹੁੰਚਾਉਣਾ ਹੈ। ਸਿੱਖਿਆ ਵਾਸਤੇ ਜਿੰਨਾ ਵੀ ਕੰਮ ਕੀਤਾ ਜਾਵੇ ਓਨਾ ਹੀ ਥੋੜ੍ਹਾ ਹੈ। ਤੇ ਮੈਂ ਆਪ ਤੋਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਆਪ ਜੀ ਦੇ ਇਸ ਜ਼ਿਲ੍ਹੇ ਦੇ ਵਿੱਚ ਸਿੱਖਿਆ ਦੇ ਵਿੱਚ ਬਿਹਤਰ ਤੋਂ ਬਿਹਤਰੀਨ ਕੰਮ ਕੀਤੇ ਜਾਣਗੇ ਆਪ ਜੀ ਦੀ ਅਗਵਾਈ ਦੇ ਵਿੱਚ। ਆਪ ਜੀ ਦੀਆਂ ਲੀਹਾਂ ਉੱਤੇ ਚੱਲਦਿਆਂ ਹੋਇਆਂ ਜਿਸ ਤਰ੍ਹਾਂ ਵੀ ਆਦੇਸ਼ ਜਾਰੀ ਹੋਣਗੇ, ਸਿੱਖਿਆ ਦੀ ਬਿਹਤਰੀ ਦੇ ਲਈ ਕੰਮ ਕੀਤੇ ਜਾਣਗੇ। ਉਸੇ ਲੜੀ ਦੇ ਵਿੱਚ ਸਿੱਖਿਆ ਦੇ ਨਾਲ ਨਾਲ ਚੱਲਣ ਵਾਲੀਆਂ ਖੇਡਾਂ ਨੇ ਤੇ ਆਪ ਜੀ ਨੂੰ ਬਹੁਤ ਖੁਸ਼ੀ ਹੋਏਗੀ ਇਹ ਜਾਣ ਕੇ ਕਿ ਖੇਡਾਂ ਦੇ ਵਿੱਚ ਵੀ ਆਪਣਾ ਜ਼ਿਲ੍ਹਾ ਬਹੁਤ ਅੱਛੀਆਂ ਪੈੜਾਂ ਪਾ ਰਿਹਾ ਹੈ। ਜਿਸ ਜੂਡੋ ਹਾਲ ਦੇ ਵਿੱਚ ਤੁਸੀਂ ਬੈਠੇ ਹੋ, ਇਸ ਜੂਡੋ ਹਾਲ ਦੇ ਵਿੱਚੋਂ ਅੰਤਰਰਾਸ਼ਟਰੀ ਖਿਡਾਰੀ ਜਿਹੜੇ ਪੈਦਾ ਕੀਤੇ ਜਾ ਚੁੱਕੇ ਹਨ।
ਟੀਚਰ ਭਗਵਾਨ ਦਾ ਦੂਸਰਾ ਰੂਪ ਹੁੰਦੇ ਨੇ। ਸਾਡੇ ਮੈਡਮ ਡੀਓ ਮੈਡਮ, ਡਿਪਟੀ ਡੀਓ ਸਾਹਿਬ, ਸਕੂਲ ਪ੍ਰਿੰਸੀਪਲ ਸਾਹਿਬ, ਸੁਰਿੰਦਰ ਕੋਚ ਜੀ ਔਰ ਪੂਰਾ ਸਟਾਫ ਔਰ ਪਿਆਰੇ ਬੱਚੋ, ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਅੱਜ ਅਸੀਂ ਇਹ ਖੇਲਾਂ ਸ਼ੁਰੂ ਕਰਨ ਜਾ ਰਹੇ। ਮੈਂ ਪਿਛਲੀ ਵਾਰੀ ਵੀ ਸੁਰਿੰਦਰ ਜੀ ਨੂੰ ਕਿਹਾ ਸੀ ਔਰ ਪ੍ਰਿੰਸੀਪਲ ਸਾਹਿਬ ਨੂੰ ਕਿਹਾ ਸੀ ਵੀ ਇਸ ਹਾਲ ਨੂੰ ਅਸੀਂ ਬੜਾ ਕਰਨਾ ਚਾਹੁੰਦੇ, ਕਿਉਂਕਿ ਬੱਚੇ ਹੁਣ ਜ਼ਿਆਦਾ ਹੋ ਗਏ ਨੇ। ਇਸ ਹਾਲ ਨੂੰ ਬੜਾ ਕਰਨ ਵਾਸਤੇ ਜਿੰਨੇ ਵੀ ਤੁਹਾਨੂੰ ਪੈਸਿਆਂ ਦੀ ਜ਼ਰੂਰਤ ਹੈ, ਤੁਸੀਂ ਮੈਨੂੰ ਦੱਸੋ, ਮੈਂ ਤੁਹਾਨੂੰ ਉਹ ਪੈਸੇ ਪ੍ਰੋਵਾਈਡ ਕਰਵਾ ਦਾਂ। ਔਰ ਉਸ ਤੋਂ ਇਲਾਵਾ ਵੀ ਮੇਰੇ ਪਿਆਰੇ ਬੱਚਿਆਂ ਵਾਸਤੇ ਕਿਸੇ ਚੀਜ਼ ਦੀ ਵੀ ਇਸ ਸਕੂਲ ਵਾਸਤੇ ਜ਼ਰੂਰਤ ਹੈ, ਉਹ ਵੀ ਤੁਸੀਂ ਮੈਨੂੰ ਲਿਖ ਕੇ ਜ਼ਰੂਰ ਦਿਓ, ਤਾਂ ਕਿ ਮੈਂ ਪੈਸੇ, ਦੇਖੋ ਸਾਰੇ ਕੰਮ ਬੇਟਾ ਪੈਸੇ ਦੇ ਨਾਲ ਹੀ ਹੁੰਦੇ ਆ। ਪੈਸੇ ਲਿਆ ਕੇ ਤੁਹਾਨੂੰ ਦਿਆਂਗੇ, ਅੱਛਾ ਰੂਮ ਬਣੇਗਾ, ਅੱਛਾ ਮਾਹੌਲ ਬਣੇਗਾ, ਤਾਂ ਹੀ ਤੁਹਾਡਾ ਦਿਲ ਲਗਾ ਕੇ ਤੁਸੀਂ ਕੰਮ ਕਰੋਗੇ, ਦਿਲ ਲਗਾ ਕੇ ਖੇਡੋਗੇ ਔਰ ਵੱਡੀਆਂ ਮੱਲਾਂ ਮਾਰ ਕੇ ਇਸ ਸਕੂਲ ਦਾ ਔਰ ਪੰਜਾਬ ਦਾ ਨਾਮ ਰੋਸ਼ਨ ਕਰੋਗੇ। ਮੈਂ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ 68ਵੀਆਂ ਜ਼ਿਲ੍ਹਾ ਸਕੂਲ ਖੇਡਾਂ 2024 ਸ਼ੁਰੂ ਕਰਾਉਣ ਦੀ ਦਾ ਐਲਾਨ ਕਰਦਾ ਹਾਂ। ਜੈ ਹਿੰਦ।
ਅੱਜ 68ਵੀਆਂ ਜ਼ਿਲ੍ਹਾ ਸਕੂਲ ਖੇਡਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਾਡੋਵਾਲੀ road Jalandhar ਵਿਖੇ ਸ਼ੁਰੂ ਹੋਈਆਂ ਔਰ ਇਹਨਾਂ ਖੇਡਾਂ ਦਾ ਅੱਜ ਅ, ਆਗਾਜ਼ ਮਾਨਯੋਗ ਰਮਨ ਅਰੋੜਾ ਜੀ ਐਮਐਲਏ ਸਾਹਿਬ ਅਤੇ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਗੁਰਿੰਦਰਜੀਤ ਕੌਰ ਜੀ ਨੈਸ਼ਨਲ ਅਵਾਰਡੀ ਅ, ਵਿਸ਼ੇਸ਼ ਤੌਰ ਤੇ ਇਸ ਸਮਾਗਮ ਵਿੱਚ ਪਹੁੰਚੇ ਆ ਔਰ ਬੜੀ ਬੱਚਿਆਂ ਦੇ ਵਿੱਚ ਖੇਡਾਂ ਦਾ ਉਤਸ਼ਾਹ ਦੇਖਿਆ ਗਿਆ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਦੀਆਂ ਖੇਡਾਂ ਜਿਹੜੀਆਂ ਸ਼ੁਰੂ ਕੀਤੀਆਂ ਜਾ ਰਹੀਆਂ, ਇਹਨਾਂ ਤੋਂ ਬਾਅਦ ਜ਼ਿਲ੍ਹੇ ਦੀਆਂ ਬਾਕੀ ਵੀ ਸਾਰੀਆਂ ਖੇਡਾਂ ਵੱਖ-ਵੱਖ ਵੈਨਿਊ ਦੇ ਉੱਪਰ ਚੱਲ ਰਹੀਆਂ ਨੇ। ਸੋ ਮੈਂ ਧੰਨਵਾਦੀ ਹਾਂ ਮਾਨਯੋਗ ਅਰੋੜਾ ਸਾਹਿਬ ਜੀ ਦਾ ਔਰ ਮੈਡਮ ਗੁਰਿੰਦਰਜੀਤ ਕੌਰ ਜੀ ਜ਼ਿਲ੍ਹਾ ਸਿੱਖਿਆ ਅਫਸਰ ਜੀ ਦਾ ਤੇ ਡਿਪਟੀ ਡੀਓ ਜੀ ਜੋਸ਼ੀ ਜੀ, ਸਾਡੇ ਇਹ ਖੇਡਾਂ ਦੇ ਕਨਵੀਨਰ ਸੁਰਿੰਦਰ ਕੁਮਾਰ ਜੀ ਅੰਤਰਰਾਸ਼ਟਰੀ ਕੋਚ ਤੇ ਪ੍ਰਿੰਸੀਪਲ ਜੁਗੇਸ਼ ਸ਼ਰਮਾ ਜੀ, ਉਹਨਾਂ ਤੋਂ ਇਲਾਵਾ ਸਾਡੇ ਸੁਖਦੇਵ ਲਾਲ ਬੱਬਰ ਜੀ ਸੀਨੀਅਰ ਮੀਤ ਪ੍ਰਧਾਨ ਡੀਡੀਸੀ ਅਤੇ ਹੋਰ ਪਤਵੰਤੇ ਸੱਜਣ ਖਿਡਾਰੀ ਅਤੇ ਵਿਦਿਆਰਥੀ ਜਿਨ੍ਹਾਂ ਨੇ ਭਾਗ ਲਿਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।